ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਆ ਗਏ ਇੱਕ ਨਿਊ ਵੀਡੀਓ ਲੈ ਕੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈ ਕਿ sahib Khushi vlog। ਤੇ ਅੱਜ ਵੀਡੀਓ ਬਹੁਤ ਵਧੀਆ ਹੈ ਉਹਨਾਂ ਲਈ ਜਿਨ੍ਹਾਂ ਦੇ ਚਿਹਰੇ ਤੇ ਛਾਈਆਂ ਨੇ, ਜਿਨ੍ਹਾਂ ਦੇ ਚਿਹਰੇ ਤੇ ਦਾਗ ਨੇ, ਜਿਨ੍ਹਾਂ ਦੇ ਪਿੰਪਲਾਂ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਝੁਰੜੀਆਂ ਦੀ ਪ੍ਰੋਬਲਮ ਹੈ, ਕਾਫੀ ਤਰ੍ਹਾਂ ਦੀਆਂ ਹਨ ਸਕਿਨ ਪ੍ਰੋਬਲਮ ਵਾਸਤੇ ਉਹਦੇ ਦੋ ਸੋਲਿਊਸ਼ਨ ਲੈ ਕੇ ਆਈ ਹਾਂ। ਇੱਕ ਲੈ ਕੇ ਆਈ ਹਾਂ ਲਾਉਣ ਵਾਸਤੇ ਔਰ ਇੱਕ ਖਾਣ ਵਾਸਤੇ। ਦੋਨਾਂ ਚੀਜ਼ਾਂ ਨੂੰ ਅਗਰ ਤੁਸੀਂ ਇਸਤੇਮਾਲ ਕਰ ਲੋਗੇ ਨਾ, ਤੁਹਾਡਾ ਚਿਹਰਾ ਜਿਹੜਾ ਹੈ ਨਾ ਇੰਨਾ ਸੋਹਣਾ ਨਿਖਾਰ ਦੇਗਾ, ਇੰਨਾ ਵਧੀਆ ਟਾਈਟ ਹੋ ਜਾਵੇਗਾ। ਜਿਹੜੇ ਉਮਰ ਤੋਂ ਪਹਿਲਾਂ ਹੀ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ, ਦਾਗ ਧੱਬੇ, ਜਿਨ੍ਹਾਂ ਦੀ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ ਹੁੰਦੀਆਂ ਨੇ, ਜਿਨ੍ਹਾਂ ਦੇ ਚਿਹਰੇ ਤੇ ਹੇਅਰ ਹੁੰਦੇ ਨੇ, ਹਨਾ, ਕਈਆਂ ਦੇ ਵਾਲ ਬਹੁਤ ਜ਼ਿਆਦਾ ਹੁੰਦੇ ਨੇ ਤੇ ਕਈ ਜਿਹੜੇ ਹੁੰਦੇ ਨੇ ਕਿ ਚਲੋ ਧਾਗਾ ਧੁਗਾ ਨਹੀਂ ਲਵਾਉਂਦੇ, ਮੇਰੇ ਵਰਗੇ, ਜਿਵੇਂ ਮੈਂ ਆਪਣੇ ਸਕਿਨ ਤੇ ਕਦੀ ਵੀ ਨਾ ਮੈਂ ਥਰੈਡਿੰਗ ਕਰਵਾਈ ਹੈ, ਨਾ ਮੈਂ ਕਦੀ ਧਾਗਾ ਫੇਸ ਤੇ ਲਗਵਾਇਆ, ਮੈਂ ਕੋਈ ਵੀ ਇੱਦਾਂ ਦਾ ਕੋਈ ਚੀਜ਼ ਨਹੀਂ ਕਦੀ ਵੀ ਕੀਤੀ ਹੈਗੀ, ਹੈ ਨਾ। ਤੇ ਫਿਰ ਉਹ ਜਿਹੜੇ ਹੇਅਰ ਹੁੰਦੇ ਨੇ ਨਾ, ਉਹ ਬੁਰੇ ਲੱਗਦੇ ਨੇ ਤੇ ਉਹਨਾਂ ਨੂੰ ਆਪਾਂ ਹਮੇਸ਼ਾ ਲਈ ਕਿੱਦਾਂ ਰਿਮੂਵ ਕਰ ਸਕਦੇ ਹਾਂ, ਕਿੱਦਾਂ ਆਪਾਂ ਉਹਨਾਂ ਨੂੰ ਹਟਾ ਸਕਦੇ ਹਾਂ ਚਿਹਰੇ ਤੇ, ਉਹਦੇ ਲਈ ਆਪਾਂ ਅੱਜ ਖਾਸ ਵੀਡੀਓ ਲੈ ਕੇ ਆਏ ਹਾਂ। ਵੀਡੀਓ ਐਂਡ ਤੱਕ ਦੇਖਣਾ, ਬਹੁਤ ਵਧੀਆ ਵੀਡੀਓ ਹੈ, ਤੁਹਾਡੇ ਫਾਇਦੇ ਲਈ ਵੀਡੀਓ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਲਾਈਕ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਨਾਲ ਇੱਕ ਭੈਣ ਦੀ ਇਹ ਕਮੈਂਟ ਆਂਦਾ ਸੀ ਵਾਰ-ਵਾਰ, ਉਹਨਾਂ ਦੀ ਰਿਕੁਐਸਟਡ ਵੀਡੀਓ ਵੀ ਹੈ, ਜਿਹੜੀ ਉਹਨਾਂ ਨੇ ਰੈਸਿਪੀ ਮੰਗੀ ਸੀਗੀ, ਉਸੇ ਰੈਸਿਪੀ ਜਿਹੜੀ ਹੈ ਨਾ, ਉਸ ਰੈਸਿਪੀ ਖਾਣ ਨਾਲ ਹੀ ਆਪਣਾ ਜਿਹੜਾ ਹੈ ਚਿਹਰੇ ਤੇ ਗਲੋ ਆਉਂਦਾ ਹੈ, ਛਾਈਆਂ, ਪਿੰਪਲ, ਇਹ ਸਭ ਕੁਝ ਖਤਮ ਹੁੰਦਾ। ਤੁਸੀਂ ਦੇਖ ਸਕਦੇ ਹੋ ਮੇਰੇ ਚਿਹਰੇ ਤੇ ਇੱਕ ਵੀ ਛਾਈ ਨਹੀਂ, ਮੈਂ ਕੁਛ ਨਹੀਂ ਇਸ ਟਾਈਮ ਫੇਸ ਤੇ ਲਗਾਇਆ ਹੈਗਾ ਕੁਛ ਵੀ। ਇਹ ਦੇਖੋ, ਇੱਕ ਵੀ ਚਿਹਰੇ ਤੇ ਛਾਈ ਨਹੀਂ ਹੈਗੀ, ਹੇਅਰ ਨਹੀਂ ਹੈਗੀ, ਤੁਸੀਂ ਦੇਖ ਸਕਦੇ, ਕੋਈ ਪਿੰਪਲ ਨਹੀਂ ਹੈਗਾ, ਕੋਈ ਦੇਖ ਲਓ ਝੁਰੜੀ ਨਹੀਂ ਹੈਗੀ। ਤੇ ਮੈਂ ਜੋ ਇਸਤੇਮਾਲ ਕਰਦੀ ਹਾਂ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਕਿਉਂਕਿ ਹਰ ਕੋਈ ਅੱਜ ਕੱਲ੍ਹ ਇਹ ਪ੍ਰੋਬਲਮ ਨਾਲ ਜੂਝ ਰਿਹਾ, ਜਿਨ੍ਹਾਂ ਨੂੰ ਫੇਸ ਪ੍ਰੋਬਲਮ ਬਹੁਤ ਜ਼ਿਆਦਾ ਫੇਸ ਤੇ ਪ੍ਰੋਬਲਮ ਹੈ। ਜਵਾਨ ਹੋ ਗਏ, ਬੁੱਢੇ ਹੋ ਗਏ, ਮੁੰਡੇ ਹੋ ਗਏ, ਕੁੜੀਆਂ ਹੋ ਗਈਆਂ, ਸਾਰਿਆਂ ਨੂੰ ਫੇਸ ਦੀ ਪ੍ਰੋਬਲਮ ਹੈ। ਖਾਸ ਕਰਕੇ ਵਿਚਾਰੀਆਂ ਜਿਨ੍ਹਾਂ ਦੇ ਵਿਆਹ ਧਰੇ ਹੁੰਦੇ ਨੇ, ਵਿਆਹ ਅੱਗੇ ਥੋੜ੍ਹਾ ਟਾਈਮ ਰਹਿ ਗਿਆ ਹੁੰਦਾ ਹੈ ਤੇ ਉਹਨਾਂ ਨੂੰ ਇਹੀ ਚਿੰਤਾ ਖਾ ਜਾਂਦੀ ਕਿ ਅਸੀਂ ਫੇਸ ਤੇ ਚਮਕ ਕਿਵੇਂ ਲੈ ਕੇ ਆਈਏ, ਫੇਸ ਤੇ ਛਾਈਆਂ, ਦਾਗ ਧੱਬੇ ਕਿੱਦਾਂ ਠੀਕ ਕਰੀਏ। ਤੇ ਲਓ ਜੀ, ਅੱਜ ਆਪਾਂ ਇਸੇ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਤੇ ਚੰਗੀ ਲੱਗੀ ਵੀਡੀਓ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਪਹਿਲੇ ਨੰਬਰ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕੀ ਲਗਾਉਂਦੀ ਹਾਂ, ਕਿਹੜਾ ਐਸਿਡ ਹੈ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ, ਕਿਹੜਾ ਸੀਰਮ ਹੈ ਕਿ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ। ਤੁਸੀਂ ਹਫਤੇ 'ਚ ਸਿਰਫ 4 ਵਾਰੀ ਰਾਤ ਨੂੰ ਇਹ ਵਾਲਾ ਸੀਰਮ ਜਿਹੜਾ ਹੈ ਨਾ, ਇਹ ਦੇਖੋ, ਇਹ ਹੈਗਾ Salicylic acid, salicylic acid ਹੈ, ਡਰਮਾਕੋਲ ਕੰਪਨੀ ਦਾ ਹੈ, ਠੀਕ ਹੈ ਜੀ। ਤੁਸੀਂ ਕਿਸੇ ਵੀ ਮੀਸ਼ੋ ਤੋਂ ਮੰਗਵਾ ਲਓ, ਚਾਹੇ ਪਰਪਲ ਐਪ ਤੋਂ ਮੰਗਵਾ ਸਕਦੇ ਹੋ, ਕਿਤੋਂ ਵੀ ਤੁਸੀਂ ਆਰਡਰ ਕਰਕੇ ਇਹ ਮੰਗਵਾ ਸਕਦੇ ਹੋ। ਇਹ ਦੇਖ ਲਓ ਜੀ, Salicylic acid ਤੇ ਡਰਮਾਕੋਲ ਕੰਪਨੀ ਦਾ, ਠੀਕ ਹੈ ਜੀ। ਇਹ ਐਸਿਡ, ਇਹ ਸੀਰਮ ਇੰਨਾ ਵਧੀਆ ਹੈ ਨਾ, ਇੰਨਾ ਮੈਂ ਕਹਿੰਦੀ ਘੈਂਟ ਹੈ ਨਾ, ਬਹੁਤ ਵਧੀਆ। ਦੇਖੋ, ਇਹ ਦਿੱਤਾ ਹੋਇਆ ਇਹਦਾ ਡਰੋਪ, ਠੀਕ ਹੈ। ਇਹ ਰਾਤ ਨੂੰ ਤੁਸੀਂ ਕੀ ਕਰਨਾ, ਇਦਾਂ ਇਦਾਂ ਮਤਲਬ ਕਿ ਚਾਰ ਪੰਜ ਬੂੰਦਾਂ ਚਿਹਰੇ ਤੇ ਲਗਾ ਕੇ ਤੇ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਹੈ, ਤੇ ਤੁਹਾਡੀ ਜਿਹੜੀ ਚਿਹਰੇ ਤੇ ਗੰਦਗੀ ਜੰਮੀ ਹੋਵੇਗੀ ਨਾ, ਮੈਲ ਜੰਮੀ ਹੋਵੇਗੀ, ਉਹ ਇਹ ਠੀਕ ਕਰ ਦਿੰਦੀ ਹੈ। ਜਿਨ੍ਹਾਂ ਦੇ ਪਿੰਪਲ ਹੋਣਗੇ, ਉਹ ਠੀਕ ਕਰਨੇ ਸ਼ੁਰੂ ਹੋ ਜਾਂਦੀ ਹੈ, ਔਰ ਜਿਨ੍ਹਾਂ ਦੇ ਦਾਗ ਧੱਬੇ, ਕਿਸੇ ਵੀ ਪ੍ਰਕਾਰ ਦੀ ਪਿਗਮੈਂਟੇਸ਼ਨ ਹੁੰਦੀ ਹੈ, ਉਹ ਠੀਕ ਹੋ ਜਾਂਦੀ ਹੈ। ਓਪਨ ਪੋਰਸ ਹੁੰਦੇ ਨੇ, ਉਹ ਜਿਹੜੇ ਆ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਸਕਿਨ ਹੈ ਬਿਲਕੁਲ ਹੀ ਬੇਬੀ ਵਾਂਗੂ ਹੋ ਜਾਂਦੀ, ਜਿਵੇਂ ਬੇਬੀ ਬੱਚਾ ਨਹੀਂ ਹੁੰਦਾ, ਬੱਚੇ ਦੀ ਸਕਿਨ ਹੁੰਦੀ, ਉੱਦਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖ ਵੀ ਸਕਦੇ ਹੋ, ਠੀਕ ਹੈ ਜੀ। ਇਹ ਡਰਮਾਕੋਲ ਦਾ ਹੈਗਾ ਇਹ ਐਸਿਡ, ਇਹ ਵਰਤਿਆ ਕਰੋ, ਠੀਕ ਹੈ ਜੀ। ਇਹ ਰਾਤ ਨੂੰ ਹਫਤੇ 'ਚ ਸਿਰਫ ਤਿੰਨ ਚਾਰ, ਇੱਕ ਦਿਨ ਛੱਡ ਕੇ ਤੇ ਇਹ ਤੁਸੀਂ ਰਾਤ ਨੂੰ ਮਸਾਜ ਕਰ ਲੈਣੀ ਹੈ। ਰਾਤ ਨੂੰ ਕਰੋਗੇ ਤਾਂ ਪੂਰਾ ਰਿਜ਼ਲਟ ਵਧੀਆ ਮਿਲੇਗਾ ਤੇ ਬਹੁਤ ਵਧੀਆ ਮਤਲਬ ਕਿ ਇਹਦਾ ਰਿਜ਼ਲਟ ਹੈ। ਤੁਸੀਂ ਉਹ ਵੀ ਕਰ ਸਕਦੇ ਹੋ, ਮਤਲਬ ਕਿ ਤੁਸੀਂ ਸਰਚ ਵੀ ਕਰ ਸਕਦੇ ਹੋ ਇਹਦੇ ਤੇ। ਤੇ ਇਹ ਬਹੁਤ ਵਧੀਆ ਐਸਿਡ ਹੈ ਤੇ ਕੋਈ ਵੀ ਇਹਦੇ ਨਾਲ ਚਿਹਰੇ ਤੇ ਕਿਸੇ ਵੀ ਚੀਜ਼ ਦਾ ਕੋਈ ਪਰੇਸ਼ਾਨੀ ਨਹੀਂ, ਕੋਈ ਵੀ ਇਹਦੇ ਨਾਲ ਕਿਸੇ ਵੀ ਪ੍ਰਕਾਰ ਦੀ ਚਿਹਰੇ ਤੇ ਕੁਝ ਵੀ ਇਦਾਂ ਦਾ ਨਹੀਂ ਹੋਵੇਗਾ ਕਿ ਜਿਹੜਾ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਏਗਾ, ਠੀਕ ਹੈ ਜੀ। ਬਹੁਤ ਵਧੀਆ ਐਸਿਡ ਹੈ, ਤੁਸੀਂ ਇਹ ਬਾਏ ਕਰੋ ਤੇ ਇਹਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ ਤੇ ਮੈਂ ਕਹਿੰਦੀ ਤੁਹਾਡਾ ਜਿਹੜਾ ਚਿਹਰਾ, ਝੁਰੜੀਆਂ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਛਾਈਆਂ, ਇੱਥੇ ਦਾਗ ਪੈ ਜਾਂਦੇ ਨੇ, ਬਲੈਕ ਬਲੈਕ ਦਾਗ ਹੋ ਜਾਂਦੇ ਨੇ, ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਆਹ ਚੀਜ਼ਾਂ ਦੇ ਕਈਆਂ ਦੇ ਛਾਈਆਂ ਇਹਨਾਂ ਚੀਜ਼ਾਂ ਤੇ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇਹ ਬਿਲਕੁਲ ਹੀ ਠੀਕ ਕਰ ਦਿੰਦਾ ਇਹ ਵਾਲਾ ਐਸਿਡ। ਇਹ ਤੁਸੀਂ ਮੰਗਵਾ ਸਕਦੇ ਹੋ, ਮੀਸ਼ੋ ਤੋਂ ਮੰਗਵਾ ਲਓ, ਪਰਪਲ ਐਪ ਤੋਂ ਮੰਗਵਾ ਲਓ, ਐਮਾਜ਼ੋਨ ਤੋਂ ਮੰਗਵਾ ਲਓ, ਕਿਤੋਂ ਵੀ ਤੁਸੀਂ ਇਹ ਜਿਹੜਾ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਹੋ ਸਕਦਾ ਤੇ ਤੁਹਾਡੇ ਵੱਡੇ ਜਿਹੜੇ ਮੈਡੀਕਲ ਹੁੰਦੇ ਨੇ, ਉਹਨਾਂ ਤੇ ਵੀ ਇਹ ਮਿਲ ਜਾਂਦੀਆਂ ਨੇ ਤੇ ਇਹਨਾਂ ਦੀਆਂ ਮੈਡੀਸਨ ਵੀ ਮਿਲਦੀਆਂ ਨੇ ਜਿਹੜੀਆਂ ਐਸਿਡ, ਇਹ ਡਰਮਾਕੋਲ ਜਿਹੜਾ ਹੁੰਦਾ ਨਾ, ਇਹ ਕੰਪਨੀ ਡਰਮਾਕੋਲ ਦੀ, ਤੇ ਜਿਹੜਾ ਇਹ ਸੈਲਿਸਿਲਿਕ ਐਸਿਡ ਹੈ ਨਾ, ਇਹਦੀਆਂ ਮਤਲਬ ਕਿ ਮੈਡੀਸਨ ਵੀ ਮਿਲ ਜਾਂਦੀਆਂ ਨੇ। ਉਹ ਮੈਡੀਸਨ ਆਪਾਂ ਕੀ ਕਰਨਾ ਹੈ, ਤਿੰਨ ਚਾਰ ਮੈਡੀਸਨ ਲੈ ਕੇ ਗਰਮ ਪਾਣੀ ਵਿੱਚ, ਕੋਸੇ ਕੋਸੇ ਪਾਣੀ ਵਿੱਚ ਉਹਨਾਂ ਨੂੰ ਘੋਲ ਕੇ ਉਹਦਾ ਪੇਸਟ ਬਣਾ ਲੈਣਾ। ਉਹ ਵੀ ਆਪਾਂ ਇੱਦਾਂ ਚਿਹਰੇ ਤੇ ਲਗਾ ਸਕਦੇ ਹਾਂ, ਠੀਕ ਹੈ ਜੀ। ਉਹਦੇ ਨਾਲ ਬੈਟਰ ਮੈਨੂੰ ਇਹ ਵਾਲਾ ਸੀਰਮ ਲੱਗਦਾ ਹੈ। ਸੀਰਮ ਮੈਂ ਇਸਤੇਮਾਲ ਕਰਦੀ ਹਾਂ, ਤੁਸੀਂ ਵੀ ਇਸਤੇਮਾਲ ਕਰਿਆ ਕਰੋ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਉਹ ਰੈਸਿਪੀ ਖਾਣ ਵਾਲੀ, ਇਮਲੀ ਦੀ ਚਟਨੀ, ਗੁੜ ਤੇ ਇਮਲੀ ਦੀ ਚਟਨੀ। ਤੇ ਇਹ ਤੁਸੀਂ ਸੋਚਦੇ ਹੋਵੋਗੇ ਕਿ ਇਹ ਤਾਂ ਹਨਾ ਖਾਣ ਤੇ ਲੋਕ ਕੀ ਕਰਦੇ ਆ, ਫਾਸਟ ਫੂਡ ਨਾਲ ਖਾਂਦੇ ਆ, ਵੀ ਇਹ ਤਾਂ ਇੱਕ ਖਾਣ ਵੈਸੇ ਹੀ ਖਾਂਦੇ ਆ ਸਵਾਦ ਦੇ ਤੌਰ ਤੇ। ਕਈਆਂ ਨੂੰ ਪਤਾ ਨਹੀਂ ਹੈਗਾ ਜਿਹੜੀ ਗੁੜ ਤੇ ਇਮਲੀ ਦੀ ਚਟਨੀ ਹੈ ਨਾ, ਉਹ ਖਾਣ ਦੇ ਕੀ ਕੀ ਫਾਇਦੇ ਨੇ ਤੇ ਕਿਸ ਤਰ੍ਹਾਂ ਉਹਨੂੰ ਖਾਣਾ ਚਾਹੀਦਾ। ਪਹਿਲਾਂ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ, ਫਿਰ ਨਾਲ ਨਾਲ ਹੀ ਤੁਹਾਨੂੰ ਦੱਸਾਂਗੀ ਉਹਨੂੰ ਕਿੱਦਾਂ ਖਾਣਾ ਹੈ ਤੇ ਕਿੱਦਾਂ ਤੁਸੀਂ ਆਪਣੇ ਚਿਹਰੇ ਨੂੰ ਬਿਲਕੁਲ ਵਧੀਆ ਚਮਕ ਦੇਣੀ ਹੈ। ਦੇਖੋ, ਬਹੁਤ ਹੀ ਅੱਛੀ ਚਮਕ ਆ ਜਾਂਦੀ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਲਓ ਜੀ, ਜਿਹੜੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਵੀਡੀਓ ਪੂਰੀ ਦੇਖਣਾ ਜੀ, ਕਿਵੇਂ ਬਣਦੀ ਹੈ ਗੁੜ ਇਮਲੀ ਦੀ ਚਟਨੀ। ਤੇ ਇਹ ਵਾਲਾ ਐਸਿਡ ਜਿਹੜਾ ਤੁਸੀਂ ਨਾ ਭੁੱਲਣਾ, Salicylic Acid. ਓਕੇ ਜੀ, ਬਹੁਤ ਵਧੀਆ।
ਇਮਲੀ ਦੀ ਚਟਣੀ ਬਣਾਉਣ ਦੀ ਵਿਧੀ ਤੁਹਾਨੂੰ ਦੱਸਦੇ ਹਾਂ ਤੇ ਇਹਦੇ ਬਹੁਤ ਸਾਰੇ ਫਾਇਦੇ ਨੇ, ਘੱਟ ਲੋਕਾਂ ਨੂੰ ਪਤਾ ਹੈ ਇਹਦੇ ਬਹੁਤ ਸਾਰੇ ਫਾਇਦੇ ਨੇ ਤੇ ਉਹੀ ਤੁਹਾਨੂੰ ਦੱਸਦੇ ਹਾਂ। ਵੈਸੇ ਤਾਂ ਸਵਾਦ ਤੌਰ 'ਤੇ ਹੀ ਸਾਰੇ ਖਾਂਦੇ ਆ, ਪਰ ਇਹਦੇ ਫਾਇਦੇ ਇੰਨੇ ਹੈਗੇ ਨੇ, ਜਿਹੜੀ ਆਪਣੇ ਛਾਈਆਂ ਵਾਲ ਹੁੰਦੇ ਨੇ ਨਾ ਚਿਹਰੇ 'ਤੇ ਐਕਸਟਰਾ, ਇਹਦੇ ਨਾਲ ਹੀ ਠੀਕ ਹੁੰਦੇ ਨੇ। ਇਹਨੂੰ ਸੇਵਨ ਕਰਨ ਦਾ ਤਰੀਕਾ ਵੀ ਮੈਂ ਦੱਸਦੀ ਹਾਂ। ਪਹਿਲਾਂ ਤੁਹਾਨੂੰ ਦੱਸਦੀ ਹਾਂ, ਰਾਤ ਨੂੰ ਮੈਂ ਭੇ ਕੇ ਰੱਖ ਲੈਣੀ ਇਮਲੀ। ਉਸ ਤੋਂ ਬਾਅਦ ਦੂਜੇ ਦਿਨ ਸਾਫ਼ ਪਾਣੀ ਦੇ ਵਿੱਚ ਆਪਾਂ ਇਹਦੇ ਗਿਟਕਾਂ ਗੁਟਕਾਂ ਕੱਢ ਕੇ, ਚੰਗੀ ਤਰ੍ਹਾਂ ਜੜ੍ਹਾਂ ਜੁੜਾਂ ਕੱਢ ਕੇ ਇਹਨੂੰ ਹੌਲੀ ਹੌਲੀ ਪਕਾਉਣਾ ਆਪਾਂ ਸਲੋ ਗੈਸ 'ਤੇ। ਹੌਲੀ ਹੌਲੀ ਜਦੋਂ ਇਹ ਪੱਕੇਗੀ ਤਾਂ ਇਹ ਬਿਲਕੁਲ ਮਤਲਬ ਤੁਹਾਨੂੰ ਸੋਫਟ ਹੋ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਸੋਫਟ ਹੋ ਜਾਂਦੀ ਹੈ, ਗਿਟਕਾਂ ਗੁਟਕਾਂ ਪਹਿਲਾਂ ਹੀ ਕੱਢੀਆਂ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਇਹਨੂੰ ਕੀ ਕਰਨਾ, ਠੰਡਾ ਹੋਣ ਦੇਣਾ ਹੈ। ਜਦੋਂ ਪੱਕ ਜਾਣੀ ਨਾ, 15 ਮਿੰਟ ਲੱਗਦੇ ਠੰਡਾ ਹੋਣ ਤੋਂ ਬਾਅਦ, ਫਿਰ ਆਪਾਂ ਇਹਨੂੰ ਮਿਕਸੀ ਗ੍ਰਾਈਂਡਰ 'ਚ ਪਾ ਕੇ ਤੇ ਇਹਦਾ ਪੇਸਟ ਬਣਾ ਲੈਣਾ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਖਾਣ ਦੇ ਫਾਇਦੇ ਇਹ ਨੇ ਕਿ ਜਿਹੜੇ ਹਾਰਮੋਨ ਲੇਡੀਜ਼ ਦੇ ਚੇਂਜ ਹੁੰਦੇ ਰਹਿੰਦੇ ਨੇ ਨਾ, ਮਹੀਨੇ ਦੇ ਘੱਟ ਵੱਧ ਨੇ, ਜਦੋਂ ਆਉਂਦੇ ਆ ਨਾ, ਉਹਦੀ ਵਜ੍ਹਾ ਨਾਲ ਹੀ ਆਪਣੇ ਛਾਈਆਂ ਹੁੰਦੀਆਂ ਨੇ, ਉਹਦੀ ਵਜ੍ਹਾ ਨਾਲ ਹੀ ਆਪਣੇ ਚਿਹਰੇ 'ਤੇ ਜਿਹੜੇ ਹੇਅਰ ਹੁੰਦੇ ਨੇ, ਬਹੁਤ ਸਾਰੇ ਹੇਅਰ ਹੋ ਜਾਂਦੇ ਨੇ, ਵਾਲ ਹੋ ਜਾਂਦੇ ਨੇ, ਤੇ ਇਹ ਚੀਜ਼ ਖਾਣ ਨਾਲ ਹੀ ਉਹ ਚੀਜ਼ਾਂ ਠੀਕ ਹੋਣਗੀਆਂ। ਇਹ ਦੇਖੋ, ਹੁਣ ਠੰਡੀ ਹੋ ਗਈ ਸੀਗੀ, ਇਹਦਾ ਮੈਂ ਮਿਕਸੀ ਵਿੱਚ ਬਣਾ ਲਿਆ ਪੇਸਟ। ਮਿਕਸੀ ਵਿੱਚ ਚੰਗੀ ਤਰ੍ਹਾਂ ਦਾ ਪੇਸਟ ਬਣਾ ਲਿਆ, ਕਿਉਂਕਿ ਗਿਟਕਾਂ ਗੁਟਕਾਂ ਸਾਰੀਆਂ ਆਪਾਂ ਕੱਢ ਦਿੱਤੀਆਂ ਸੀ। ਹੁਣ ਆਪਾਂ ਇਹਨੇ ਛੰਨੀ 'ਚ ਛਾਣ ਲੈਣਾ, ਕਿਉਂਕਿ ਜਿਹੜਾ ਇਹਦਾ ਪਲਪ ਹੈ ਉਹ ਕੱਢ ਲੈਣਾ, ਬਾਕੀ ਜਿਹੜਾ ਇਹਦਾ ਉੱਪਰ ਕਚਰਾ ਕੁਚਰਾ ਹੋਵੇਗਾ ਸਾਰਾ ਇਹਨੂੰ ਕੱਢ ਦੇਣਾ, ਨਹੀਂ ਤਾਂ ਮੂੰਹ 'ਚ ਆਉਣ ਦਾ ਨਾ, ਜਦੋਂ ਮੂੰਹ 'ਚ ਆਉਂਦਾ ਨਾ ਖਾਣ ਲੱਗੇ ਤਾਂ ਸਵਾਦ ਹੀ ਖਰਾਬ ਹੋ ਜਾਂਦਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਦੀ ਪਈ ਸੀ, ਇਹਦੇ ਬਹੁਤ ਸਾਰੇ ਫਾਇਦੇ ਨੇ। ਜਦੋਂ 2.5 ਤੋਂ 3 ਮਹੀਨੇ ਪੂਰੇ ਪ੍ਰੋਪਰ ਤੁਸੀਂ ਖਾਓਗੇ ਨਾ, ਤੁਸੀਂ ਆਪੇ ਹੀ ਦੇਖੋਗੇ ਤੁਹਾਡੀ ਬੋਡੀ ਵਿੱਚ ਇੰਨਾ ਵਧੀਆ ਚੇਂਜ ਆਵੇਗਾ ਨਾ, ਇੰਨਾ ਨਿਖਾਰ ਆਵੇਗਾ ਨਾ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਦੀ ਭਰਪੂਰ ਮਾਤਰਾ ਹੁੰਦੀ ਹੈ, ਇਹਦੇ ਵਿੱਚ ਆਇਰਨ ਦੀ ਵੀ ਬਹੁਤ ਮਾਤਰਾ ਹੁੰਦੀ ਹੈ। ਗੁੜ ਵਿੱਚ ਵੀ ਆਇਰਨ ਹੁੰਦਾ, ਇਮਲੀ ਵਿੱਚ ਵੀ ਆਇਰਨ ਹੁੰਦਾ ਹੈ। ਬਹੁਤ ਸਾਰੇ ਇਹਦੇ ਵਿੱਚ ਬੈਨੀਫਿਟ ਹੁੰਦੇ ਨੇ ਕਿ ਜਿਹੜੇ ਆਪਣੀ ਬੋਡੀ ਨੂੰ ਮਿਲਦੇ ਨੇ ਤੇ ਬੋਡੀ ਦੇ ਜਿਹੜੇ ਹਾਰਮੋਨ ਚੇਂਜ ਹੁੰਦੇ ਨੇ ਉਹ ਠੀਕ ਹੋ ਜਾਂਦੇ ਨੇ। ਪਲਪ ਜਿਹੜਾ ਮੈਂ ਕੱਢ ਲਿਆ ਸੀ, ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਓਇਲ ਲਿਆ ਸੀਗਾ, ਓਇਲ ਮਤਲਬ ਕਿ ਰਿਫਾਇੰਡ, ਉਹਦੇ ਵਿੱਚ ਜੀਰਾ ਪਾਇਆ ਸੀ। ਜੀਰੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ, ਥੋੜ੍ਹੀ ਥੋੜ੍ਹੀ ਮਤਲਬ ਕਿ ਧੀਮੀ ਧੀਮੀ ਅੱਗ 'ਤੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਆਪਾਂ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਸ ਤੋਂ ਬਾਅਦ ਫਿਰ ਆਪਾਂ ਪਾ ਦੇਣਾ ਇਹਦੇ ਵਿੱਚ ਗੁੜ। ਗੁੜ ਪਾ ਕੇ ਹੌਲੀ ਹੌਲੀ ਮੱਧਮ ਜਿਹੀ ਗੈਸ 'ਤੇ, ਮਤਲਬ ਕਿ ਸਲੋ ਗੈਸ 'ਤੇ ਇਹਨੂੰ ਪਕਾਉਣਾ ਸ਼ੁਰੂ ਕਰ ਦੇਣਾ। ਬਹੁਤ ਆਸਾਨ ਬਣ ਜਾਂਦੀ ਹੈ। ਤੁਸੀਂ ਚਾਹੋ ਤਾਂ ਇਹਨੂੰ ਬਣਾ ਕੇ ਸਟੋਰ ਵੀ ਕਰ ਸਕਦੇ ਹੋ ਫਰਿੱਜ ਵਿੱਚ। ਤੇ ਇਹ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਸੀਗਾ, ਜਿਹੜੀ ਬੂਰਾ ਖੰਡ ਨਹੀਂ ਹੁੰਦੀ ਚੀਨੀ, ਉਹ ਪਾਈ ਹੈ, ਥੋੜ੍ਹੀ ਜਿਹੀਆਂ ਲਾਲ ਮਿਰਚਾਂ ਵੀ ਪਾ ਦਿੱਤੀਆਂ। ਤੁਸੀਂ ਪਾਣੀ ਹੈ ਚਾਹੁੰਦੇ ਹੋ ਤਾਂ ਪਾ ਲਓ, ਨਹੀਂ ਤਾਂ ਨਾ ਪਾਓ, ਠੀਕ ਹੈ। ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਸੌਂਫ, ਥੋੜ੍ਹੀ ਜਿਹੀ ਇਹਦੇ ਵਿੱਚ ਪਾਈ ਸੀਗੀ ਮੈਂ ਹਿੰਗ, ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਤੇ ਇਹਨੂੰ ਪਕਾ ਲੈਣਾ ਹੈ। ਉਸ ਤੋਂ ਬਾਅਦ ਚੀਨੀ ਫਿਰ ਮੈਂ ਹੋਰ ਪਾਤੀ ਸੀਗੀ। ਉਹ ਆਪਣੀ ਤੁਹਾਡੀ ਇੱਛਾ ਹੈਗੀ ਹੈ, ਜਿੰਨੀ ਤੁਸੀਂ ਖਾਂਦੇ ਹੋ, ਜਿੰਨੀ ਤੁਸੀਂ ਪਾ ਸਕਦੇ ਹੋ। ਬਾਕੀ ਗੁੜ ਤੇ ਚੀਨੀ ਤੇ ਕਾਲਾ ਨਮਕ, ਇਹਦਾ ਜਿਹੜਾ ਬੈਲੈਂਸ ਹੈ ਨਾ ਮਤਲਬ ਕਿ ਬਹੁਤ ਵਧੀਆ ਹੁੰਦਾ ਹੈ ਇਹਦੇ ਵਿੱਚ, ਸੋਸ ਵਿੱਚ। ਤੇ ਇਹ ਤੁਸੀਂ ਸਟੋਰ ਕਰਕੇ ਰੱਖ ਵੀ ਸਕਦੇ ਹੋ। ਸਵੇਰੇ ਸ਼ਾਮ ਇੱਕ ਇੱਕ ਚਮਚਾ ਖਾਇਆ ਕਰੋ। ਮੈਂ ਕਹਿੰਦੀ ਤੁਹਾਡਾ ਜਿਹੜੀ ਪਾਚਨ ਸ਼ਕਤੀ ਉਹ ਵੀ ਠੀਕ ਹੋ ਜਾਏਗੀ, ਕਿਉਂਕਿ ਫੇਸ ਤੋਂ ਜਿਹੜੀ ਫੇਸ ਦੀਆਂ ਹੁੰਦੀਆਂ ਨੇ ਨਾ ਪ੍ਰੋਬਲਮ, ਉਹ ਜ਼ਿਆਦੀਆਂ ਆਪਣੇ ਲੀਵਰ ਤੋਂ ਹੀ ਹੁੰਦੀਆਂ ਨੇ। ਜੇ ਆਪਣਾ ਲੀਵਰ ਸੈੱਟ ਨਹੀਂ ਨਾ ਹੈਗਾ, ਆਪਣਾ ਪੇਟ ਸੈੱਟ ਨਹੀਂ ਹੈਗਾ, ਕਬਜ਼ ਰਹਿੰਦੀ ਹੈ, ਤੇ ਆਪਣੇ ਪੇਟ 'ਤੇ ਜਿਹੜਾ ਸਾਰਾ ਮਤਲਬ ਕਿ ਉਹ ਜਿਹੜਾ ਅਸਰ ਹੈ ਨਾ ਆਪਣੇ ਚਿਹਰੇ 'ਤੇ ਨਜ਼ਰ ਆਉਂਦਾ। ਚਿਹਰੇ 'ਤੇ ਛਾਈਆਂ, ਦਾਗ ਧੱਬੇ, ਪਿੰਪਲ, ਫਿੰਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਚਿਹਰੇ ਦੀ ਰੌਣਕ ਮਰ ਜਾਂਦੀ ਹੈ, ਠੀਕ ਹੈ ਜੀ। ਜੇ ਆਪਣਾ ਪੇਟ ਸਾਫ਼ ਹੋਏਗਾ, ਲੀਵਰ ਸਾਫ਼ ਹੋਏਗਾ, ਅੰਦਰ ਸਾਫ਼ ਹੋਵੇਗਾ ਨਾ, ਤੇ ਸਾਰਾ ਕੁਝ ਹੀ ਆਪਣਾ ਸਾਫ਼ ਹੋਵੇਗਾ, ਠੀਕ ਹੈ ਜੀ। ਤੇ ਇਹ ਬਣਾਉਣ ਦਾ ਤਰੀਕਾ ਬਹੁਤ ਵਧੀਆ, ਬਹੁਤ ਆਸਾਨ ਤਰੀਕੇ ਨਾਲ ਇਹ ਬਣਨੀ ਸ਼ੁਰੂ ਹੋ ਜਾਂਦੀ ਹੈ। ਦੇਖੋ, ਬਣ ਕੇ ਰੈਡੀ ਹੋ ਗਈ ਹੈ, ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। ਤੁਹਾਨੂੰ ਅੱਛੀ ਲੱਗੀ ਹੋਵੇ ਰੈਸਿਪੀ ਤਾਂ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਤੇ ਚਿਹਰੇ ਦੇ ਵਾਲ ਵੂਲ ਸਭ ਰਿਮੂਵ ਕਰ ਦਿੰਦੀ ਹੈ।